ਸਰਦਾਰ ਗੁਰਵਿੰਦਰ ਸਿੰਘ ਗੋਰਾ ਸੰਧੂ, ਪ੍ਰਧਾਨ ਪ੍ਰੈਸ ਐਸੋਸੀਏਸ਼ਨ ਪੰਜਾਬ, ਉਹਨਾਂ ਦੇ ਨਾਲ ਡਾਕਟਰ ਗੁਲਜ਼ਾਰ ਮਦੀਨਾ, ਜੋ ਬਲਾਕ ਸਾਦਿਕ ਦੇ ਪ੍ਰਧਾਨ ਨੇ, ਕਰਮਚੰਦ ਪੱਪੀ, ਪ੍ਰਧਾਨ ਪਰਜਾਪਤ ਕੁਮਹਾਰ ਮਹਾਸੰਘ ਪੰਜਾਬ, ਉਹਨਾਂ ਦੇ ਨਾਲ ਨੰਬਰਦਾਰ ਗੁਰਪ੍ਰਸਾਦ ਸਿੰਘ ਸਾਦਿਕ, ਸ਼੍ਰੀ ਦੀਪਕ ਕੁਮਾਰ ਸੋਨੂ, ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਸਾਦਿਕ, ਸੁਰਿੰਦਰ ਸੇਠੀ, ਪ੍ਰਧਾਨ ਵਪਾਰ ਮੰਡਲ, ਸੁਰਿੰਦਰ ਛਿੰਦਾ ਜੀ, ਰਵੀਰ ਸਿੰਘ ਢਿੱਲੋਂ, ਕੀਪਾ ਬਰਾੜ, ਇਹ ਸਾਰੇ ਮੇਰੇ ਵੀਰ ਤਸ਼ਰੀਫ ਫਰਮਾ ਨੇ। ਇਹਨਾਂ ਦੇ ਨਾਲ ਹੀ ਸਾਡੀਆਂ ਸਤਿਕਾਰਯੋਗ ਬੀਬੀਆਂ, ਬੀਬਾ ਮਨਪ੍ਰੀਤ ਕੌਰ ਸੰਧੂ, ਅਮਨਦੀਪ ਕੌਰ, ਸੁਮਨ ਰਾਣੀ, ਕਨੂ ਜਸੂਜਾ, ਅਨੀਤਾ ਨਾਰੰਗਾ, ਇਹ ਵੀ ਤਸ਼ਰੀਫ ਫਰਮਾ ਨੇ।
ਕਰੂੰਗਾ ਔਰ ਉਹ ਆਪਣੇ ਜਿਹਨੂੰ ਪਤਾ ਹੱਥ ਖੜਾ ਕਰਦੇ, ਬਾਂਹ ਖੜੀ ਕਰਕੇ ਮਾਈਕ ਉਹਨੂੰ ਦਿੱਤਾ ਜਾਊਗਾ ਔਰ ਉਹ ਸਵਾਲ ਦੱਸੂਗਾ। ਠੀਕ ਹੈ ਜੀ, ਚਲੋ ਮੈਂ ਸ਼ੁਰੂ ਕਰਾਂ ਜੀ, ਇਜਾਜ਼ਤ ਆ? ਸਾਉਣ ਵਿੱਚ ਤੀਆਂ ਕਦੋਂ ਸ਼ੁਰੂ ਹੁੰਦੀਆਂ ਤੇ ਕਦੋਂ ਖਤਮ ਹੁੰਦੀਆਂ? ਹਾਂਜੀ ਪ੍ਰਧਾਨ ਜੀ, ਅੱਜ ਤੁਹਾਡੇ ਵੱਲੋਂ ਤੀਆਂ ਦਾ ਮੇਲਾ ਕਰਾਇਆ ਗਿਆ, ਕੀ ਕਹਿਣਾ ਚਾਹੋਗੇ?
ਅੱਜ ਸਾਡੀ ਸਮੁੱਚੀ ਪ੍ਰੈਸ ਐਸੋਸੀਏਸ਼ਨ ਵੱਲੋਂ ਤੇ ਤੀਆਂ ਦਾ ਤਿਉਹਾਰ ਮਨਾਇਆ ਗਿਆ ਸਾਦਿਕ ਵਿਖੇ ਤੇ ਬਹੁਤ ਉਤਸ਼ਾਹ ਨਾਲ ਧੀਆਂ ਭੈਣਾਂ ਨੇ ਇਹਦੇ ਵਿੱਚ ਪਾਰਟਿਸਪੇਟ ਕੀਤਾ। ਛੋਟੇ ਛੋਟੇ ਨੰਨ੍ਹੇ ਨੰਨ੍ਹੇ ਬੱਚਿਆਂ ਨੇ ਤੇ ਬਹੁਤ ਵਧੀਆ ਪਰਫਾਰਮੈਂਸ ਕੀਤੀ ਹੈ ਤੇ ਸਾਰੇ ਜਿੰਨੇ ਵੀ ਪਤਵੰਤੇ ਸੱਜਣ ਇੱਥੇ ਆਏ ਆ, ਸਾਡੇ ਚੀਫ ਗੈਸਟ ਆਏ ਆ, ਉਹਨਾਂ ਨੂੰ ਬਹੁਤ ਬਹੁਤ ਉਹਨਾਂ ਦਾ thank you, ਧੰਨਵਾਦ ਉਹਨਾਂ ਦਾ ਕਿ ਉਹਨਾਂ ਨੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਇੱਥੇ ਸਾਡੇ ਕੋਲੇ ਪਹੁੰਚੇ ਆ। ਤੇ ਆਉਂਦੇ ਸਾਲ ਅਸੀਂ ਫਿਰ ਵੀ ਕੋਸ਼ਿਸ਼ ਕਰਾਂਗੇ ਵੀ ਇਸ ਤੋਂ ਹੀ ਵਧੀਆ ਹੋਰ ਤਰੀਕੇ ਨਾਲ, ਵਧੀਆ ਤਰੀਕੇ ਦੇ ਨਾਲ ਅਸੀਂ ਇਹ ਜਿਹੜਾ ਤੀਆਂ ਦਾ ਤਿਉਹਾਰ ਮਨਾਈਏ। Thank you.
ਤੇਰੇ ਲੜ ਲੱਗੀਆਂ ਵੇ ਰਾਂਝਣਾ, ਮੈਂ ਤੇਰੇ ਲੜ ਲੱਗੀਆਂ ਵੇ ਰਾਂਝਣਾ, ਤੇ ਤੂੰ ਕਰਨਾ ਏ ਵੇ ਰਾਂਝਣਾ, ਮੈਂ ਤੇਰੇ
ਜਾਣਾ ਵੇ ਮੇਰਾ ਦਿਲ ਕਰਦਾ, ਮੱਸਿਆ ਦੇ ਮੇਲੇ ਨੂੰ ਜਾਣਾ, ਚੰਨਾ ਵੇ ਮੇਰਾ ਦਿਲ ਕਰਦਾ। ਕੁੜਤੀ ਸਵਾਦ ਕੁੱਟਦੀ।
ਮੁੰਡੇ ਮੇਰੇ ਪਿੱਛੇ ਲੜ ਲੜ ਮਰੀ ਜਾਂਦੇ ਨੇ ਤੇ ਦੱਸ ਤੇਰਾ ਜੱਟ ਮੇਰੇ ਪਿੱਛੇ ਲੜ ਲੜ ਮਰੀ ਜਾਂਦੇ ਨੇ ਵੇ, ਦੱਸ ਮੇਰਾ ਕੀ ਕਸੂਰ?
ਨਾਲ ਵਿੱਚ ਗਿੱਧਾ ਜੇ ਤੂੰ ਪਾਉਣਾ ਨਹੀਂ ਜਾਣਦੀ, ਲੱਕ ਨਾਲ।
ਹਾਂਜੀ ਭੈਣ ਜੀ, ਅੱਜ ਪ੍ਰੋਗਰਾਮ ਤੇ ਪਹੁੰਚੇ ਹੋ ਤੀਆਂ ਦੇ, ਕੀ ਕਹਿਣਾ ਚਾਹੋਗੇ?
ਅੱਜ ਅਸੀਂ ਸਾਦਿਕ ਆਏ ਹਾਂ ਜੀ ਪਾਰਕ ਵਿੱਚ। ਤੀਆਂ ਦੇ ਤਿਉਹਾਰ ਦੀਆਂ ਮੇਰੀਆਂ ਭੈਣਾਂ ਨੂੰ ਲੱਖ ਲੱਖ ਵਧਾਈ ਹੋਵੇ। ਇਹ ਤਿਉਹਾਰ ਸਾਡੀਆਂ ਭੈਣਾਂ ਵਾਸਤੇ ਬਹੁਤ ਹੀ ਮਹੱਤਵ ਰੱਖਦਾ ਹੈ। ਇਸ ਸਾਲ 'ਚ ਇੱਕ ਵਾਰ ਆਉਂਦਾ ਹੈ। ਸਾਡੀਆਂ ਭੈਣਾਂ, ਸਾਡੀਆਂ ਧੀਆਂ ਸਾਰੀਆਂ ਵਾਪਸ ਇਸੇ ਮਹੀਨੇ ਆਪਣੇ ਪੇਕੇ ਆਉਂਦੀਆਂ ਨੇ, ਆਪਣੀ ਪੁਰਾਣੀਆਂ ਸਹੇਲੀਆਂ ਨੂੰ ਮਿਲਦੀਆਂ ਨੇ, ਆਪਣੇ ਮਾਵਾਂ ਨਾਲ ਰਹਿੰਦੀਆਂ, ਆਪਣੇ ਸਾਰੇ ਪੁਰਾਣੇ ਚਾਅ ਜਿਹੜੇ ਸਹੁਰਿਆਂ 'ਚ ਨਹੀਂ ਪੂਰੇ ਹੁੰਦੇ, ਪੀਂਘਾਂ ਝੂਟਣੀਆਂ, ਨੱਚਣਾ, ਗਾਉਣਾ, ਆਪਣੇ ਮਨਪਸੰਦ ਦੀਆਂ ਖੀਰ ਪੂੜੇ ਖਾਣੇ, ਉਹ ਸਾਰਾ ਆਹ ਸਾਡਾ ਮਹੀਨਾ ਹੁੰਦਾ ਹੈ। ਇਸ ਕਰਕੇ ਇਸ ਮਹੀਨੇ ਦੀਆਂ ਮੈਂ ਆਪਣੀਆਂ ਭੈਣਾਂ ਨੂੰ ਲੱਖ ਲੱਖ ਵਧਾਈ ਦਿੰਦੀ ਹੈ ਤੇ ਆਰਗੇਨਾਈਜ਼ਰਸ ਨੂੰ ਵੀ ਬਹੁਤ ਬਹੁਤ ਮੁਬਾਰਕ, ਜਿਨ੍ਹਾਂ ਨੇ ਇੰਨਾ ਸੋਹਣਾ ਅੱਜ ਸਾਦਿਕ ਵਿੱਚ ਪ੍ਰੋਗਰਾਮ ਆਰਗੇਨਾਈਜ਼ ਕੀਤਾ ਹੈ ਤੇ ਮੈਨੂੰ ਇੱਥੇ ਬੁਲਾ ਕੇ ਮੈਨੂੰ ਵੀ ਬਹੁਤ ਹੀ ਮਾਣ ਦਿੱਤਾ ਹੈ। ਬਹੁਤ ਬਹੁਤ ਧੰਨਵਾਦ। Happy Teej once again. Thank.
ਚਲੋ, ਕਰੋ ਸ਼ੁਰੂ।
ਚਲੋ।